ਰਹਾਉ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਲੋਕ ਮਹਲਾ ਨੌਵਾਂ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਕਾਰਦ ਕੀਨ। ਕਹੁ ਨਾਨਕ ਹਰ ਭਜ ਮਨਾ, ਜਹ ਬਿਧ ਜਲ ਗਾਉ ਮੀਨ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਦਾਸ। ਕਹੁ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਤਰਨਾ ਪਉ ਹੀ ਗਇਓ, ਲਿਓ ਜਰਾ ਤਨ ਜੀਤ। ਕਹੁ ਨਾਨਕ ਭਜ ਹਰ ਮਨਾ, ਆਦ ਜਾਤ ਹੈ ਬੇਦ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ। ਕਹੁ ਨਾਨਕ ਨਰ ਬਾਬੁਰ, ਕਿਉ ਨ ਭਜੈ ਭਗਵਾਨ। ਧਨ ਦਾਰਾ ਸੰਪਤ ਸਕਲ, ਜਿਨ ਆਪਣੀ ਕਰ ਮਾਨ। ਇਨ ਮੈਂ ਗਜ ਸੰਗੀ ਨਹੀਂ, ਨਾਨਕ ਸਾਚੀ ਜਾਨ। ਪਦ ਦੇ ਉਦਾਰਨ ਬਾਰਨ, ਹਰਿ ਅਨਾਥ ਕੇ ਨਾਥ। ਕਹੁ ਨਾਨਕ ਤਾ ਜਾਣੀਐ, ਸਦਾ ਵਸੈ ਤੁਮ ਸਾਥ। ਤਨ ਧਨ ਜੈ ਤਾ ਕਾ ਦਿਓ, ਤਾ ਸਿਉ ਨੇਹੁ ਨ ਕੀਨ। ਕਹੁ ਨਾਨਕ ਨਰ ਬਾਬੁਰ, ਅਬ ਕਿਉ ਡੋਲਤ ਦੀਨ। ਤਨ ਧਨ ਸੰਭੈ ਸੁਖ ਦਿਓ, ਹਰ ਜੈਨੀ ਕੇ ਧਾਮ। ਕਹੁ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਸਭ ਸੁਖ ਦਾਤਾ ਰਾਮ, ਦੂਸਰ ਨਾਹਿ ਕੋਇ। ਕਹੁ ਨਾਨਕ ਸੁਨ ਰੇ ਮਨਾ, ਤੈ ਸਿਮਰਤ ਗਤ ਹੋਇ। ਜੈ ਸਿਮਰਤ ਗਤ ਪਾਈਐ ਤੈ ਬਜਰੇ ਤੈ ਮੀਤ। ਕਉ ਨਾਨਕ ਸੁਨ ਰੇ ਮਨਾ, ਆਦ ਘਟਤ ਅਨੀਤ। ਪੰਜ ਤਤ ਕੋ ਤਨ ਰਚਿਆ, ਜਾਨੋ ਚਤੁਰ ਸੁਜਾਨ। ਜੈ ਤੇ ਉਪਜਿਓ ਨਾਨਕਾ, ਲੀਨ ਤਾਹਿ ਮੈਂ ਮਾਨ। ਘਟ ਘਟ ਮੈਂ ਹਰਿ ਜੂ ਬਸੈ, ਸੰਤਨ ਕਯੋ ਪੁਕਾਰ। ਕਉ ਨਾਨਕ ਤੈ ਭਜ ਮਨਾ, ਪਉ ਨਿਧ ਉਤਰੈ ਪਾਰ। ਸੁਖ ਦੁਖ ਜੈ ਪਰਸੈ ਨਹੀਂ, ਲੋਭ ਮੋਹ ਅਭਿਮਾਨ। ਕਉ ਨਾਨਕ ਸੁਨ ਰੇ ਮਨਾ, ਸੋ ਮੂਰਤ ਭਗਵਾਨ। ਉਸਤਤ ਨਿੰਦਿਆ ਨਾਹਿ ਜੈ, ਕੰਚਨ ਲੋ ਸਮਾਨ। ਕਉ ਨਾਨਕ ਸੁਨ ਰੇ ਮਨਾ, ਮੁਕਤ ਤੈ ਜਾਨ। ਹਰਖ ਸੋਗ ਜਾ ਕੈ ਨਹੀਂ, ਬੈਰੀ ਮੀਤ ਸਮਾਨ। ਕਉ ਨਾਨਕ ਸੁਨ ਰੇ ਮਨਾ, ਮੁਕਤ ਤੈ ਜਾਨ। ਮੈਂ ਕਾਹੂ ਕੋ ਦੇਤ ਨ ਨੈਵ ਮਨ ਧਿਆਨ। ਕਉ ਨਾਨਕ ਸੁਨ ਰੇ ਮਨਾ, ਗਿਆਨੀ ਤਾਹਿ ਬਖਾਨ। ਜੈ ਬਿਖਿਆ ਸਗਲੀ ਤਜੀ, ਲਿਓ ਵੇਗ ਵੈਰਾਗ। ਕਉ ਨਾਨਕ ਸੁਨ ਰੇ ਮਨਾ, ਤੈ ਨਰ ਮਾਥੈ ਬਾਗ। ਜੈ ਮਾਇਆ ਮਮਤਾ ਤਜੀ, ਸਭ ਤੇ ਭਇਓ ਦਾਸ। ਕਉ ਨਾਨਕ ਸੁਨ ਰੇ ਮਨਾ, ਤੈ ਘਟ ਬ੍ਰਹਮ ਨਿਵਾਸ। ਜੈ ਪ੍ਰਾਨੀ ਹਉਮੈ ਤਜੀ, ਕਰਤਾ ਰਾਮ ਪਛਾਨ। ਕਉ ਨਾਨਕ ਵਾ ਮੁਕਤ ਨਰ, ਇਹ ਮਨ ਸਾਚੀ ਮਾਨ। ਮੈਂ ਨਾਸਨ ਦੁਰਮਤ ਹਰਨ, ਕਲ ਮੈਂ ਹਰਿ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਤੈ ਕਾਮ। ਜੇ ਬਾਗਨ ਗੋਬਿੰਦ ਭਜੋ, ਕਰਨ ਸੁਨੋ ਹਰ ਨਾਮ। ਕਉ ਨਾਨਕ ਸੁਨ ਰੇ ਮਨਾ, ਪਰਨ ਜਮ ਕਾ ਧਾਮ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਹੰਕਾਰ, ਕਉ ਨਾਨਕ ਆਪਨ ਤਰੈ ਆਰਨ ਲੇਤ ਉਧਾਰ। ਜਿਉ ਸੁਪਨਾਰ ਪੇਖਨਾ ਐਸੇ ਜਗ ਕੋ ਜਾਨ, ਇਨ ਮੈਂ ਕਛ ਸਾਚ ਨਹੀਂ ਨਾਨਕ ਬਿਨ ਭਗਵਾਨ। ਨਿਸ ਦਿਨ ਮਾਇਆ ਕਾਰਨੇ ਪ੍ਰਾਨੀ ਡੋਲਤ ਨੀਂਦ, ਕੋਟਨ ਮੈਂ ਨਾਨਕ ਕੋ ਨਾਰਾਇਣ ਜੈ ਜੀਦ। ਜੈਸੇ ਜਲਤ ਬੁਦ ਬੁਦਾ ਉਪਜੈ ਬਿਨ ਨੀਂਦ, ਜਗ ਰਚਨਾ ਤੈਸੇ ਰਚੀ ਕਉ ਨਾਨਕ ਸਨ ਮੀਤ। ਪ੍ਰਾਨੀ ਕਛੁ ਨ ਚੇਤਈ ਮਦ ਮਾਇਆ ਕੈ ਆਂਦ, ਕਉ ਨਾਨਕ ਬਿਨ ਹਰ ਭਜਨ ਪਰਤ ਜਮ ਫਾਂਦ। ਜਾ ਸੁਖ ਗਾਜੈ ਸਦਾ ਸ਼ਰਨ ਰਾਮ ਕੀ ਲਏ। ਕਉ ਨਾਨਕ ਸੁਨ ਮਨਾ ਦੁਰਲਭ ਮਾਨਖ ਦੇਹ। ਮਾਇਆ ਕਾਰਨ ਧਾਵਈ ਮੂਰਖ ਲੋਕ ਅਜਾਨ, ਕਉ ਨਾਨਕ ਬਿਨ ਹਰ ਭਜਨ ਬਿਰਥਾ ਜਨਮ ਸਰਾਨ। ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤਾ ਜਾਨ, ਹਰ ਜਨ ਹਰ ਅੰਦਰ ਨਹੀਂ ਨਾਨਕ ਸਾਚੀ ਮਾਨ। ਮਨ ਮਾਇਆ ਮੈਂ ਫਦ ਰਹਿਓ ਬਿਸਰਿਓ ਗੋਬਿੰਦ ਨਾਮ। ਕਹੁ ਨਾਨਕ ਬਿਨ ਹਰ ਭਜਨ ਜੀਵਨ ਕੌਨੇ ਕਾਮ। ਪ੍ਰਾਨੀ ਰਾਮ ਨਾ ਚੇਤਈ ਮਦ ਮਾਇਆ ਕੈ ਆਂਧ। ਕਹੁ ਨਾਨਕ ਹਰ ਭਜਨ ਬਿਨ ਪਰਤ ਜਮ ਫਾਂਦ। ਸੁਖ ਮੈਂ ਬਾਸੰਗੀ ਬਾਈ ਦੁਖ ਮੈਂ ਸੰਗ ਨ ਕੋਇ। ਕਹੁ ਨਾਨਕ ਹਰ ਭਜ ਮਨਾ ਅੰਤ ਸਹਾਈ ਹੋਏ। ਜਨਮ ਜਨਮ ਭਰ ਮਦ ਫਿਰਿਓ ਮਿਟਿਓ ਨ ਜਮ ਕੋ ਤਰਾਸ। ਕਹੁ ਨਾਨਕ ਹਰ ਭਜ ਮਨਾ ਨਿਰਭੈ ਪਾਵੈ ਵਾਸ। ਜਤਨ ਬਾਤ ਮੈਂ ਕਰ ਰਿਓ ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਉ ਨਾਨਕ ਬਦਿਓ ਰਾਖ ਲਿਓ ਭਗਵਾਨ। ਬਾਲ ਜਵਾਨੀ ਅਰ ਬਿਰਧ ਬਨ ਤੀਨ ਅਵਸਥਾ ਜਾਨ। ਕਹੁ ਨਾਨਕ ਹਰ ਭਜਨ ਬਿਨ ਬਿਰਥਾ ਸਭ ਮਾਨ। ਕਰਨਾ ਦਾਸ ਨਾ ਕੀਆ ਪਰਿਓ ਲੋਭ ਕੈ ਫੰਦ। ਨਾਨਕ ਸਮਿਓ ਰਮ ਗਇਓ ਅਬ ਕਿਉ ਰੋਵਤ ਅੰਧ। ਮਨ ਮਾਇਆ ਮੈਂ ਰਮ ਰਹਿਓ ਨਿਕਸਤ ਨਾਹਿ ਨਾਮੀਦ। ਨਾਨਕ ਮੂਰਤ ਚਿਤਰ ਜਿਉ ਛਾੜਤ ਨਾਹਿ ਨਾ ਵੇਦ। ਨਰ ਜਾਤ ਗਜ ਆਰ ਆਰ ਕੀ ਆਰ ਪਈ ਚਿਤਵਤ ਰਹਿ ਡਗਾਰ। ਨਾਨਕ ਫਾਸੀ ਗਲ ਵਰੀ। ਜਤਨ ਬਾਤ ਸੁਖ ਕੇ ਕੀਏ ਦੁਖ ਕੋ ਕੀਆ ਨਾ ਕੋਇ। ਕਹੁ ਨਾਨਕ ਸੁਨ ਰੇ ਮਨਾ ਹਰ ਪਾਵੈ ਸੋਇ। ਜਗਤ ਵਿਕਾਰੀ ਫਿਰਤ ਸਭ ਕੋ ਦਾਤਾ ਰਾਮ। ਕਹੁ ਨਾਨਕ ਮਨ ਸਿਮਰਤ ਪੂਰਨ ਹੋਵੈ ਕਾਮ। ਝੂਠ ਮਾਨ ਕਾ ਕਰੈ ਜਗ ਸੁਪਨੇ ਜਿਉ ਜਾਨ। ਇਨ ਮੈਂ ਕਛ ਤੇਰਾ ਨਹੀਂ ਨਾਨਕ ਗਿਆ ਵਖਾਨ। ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ। ਜੈ ਪ੍ਰਾਨੀ ਹਰ ਜਸ ਕਹਿਓ ਨਾਨਕ ਤੈ ਜਗ ਜੀਤ। ਜੈ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ। ਤੈ ਨਰ ਹਰਿ ਅੰਦਰ ਨਹੀਂ ਨਾਨਕ ਸਾਚੀ ਮਾਨ। ਏਕ ਭਗਤ ਭਗਵਾਨ ਜੈ ਪ੍ਰਾਨੀ ਕਾ ਨਾਹਿ ਮਨ।
ਜੈਸੇ ਸੁਕਰ ਸੁਆਨ, ਨਾਨਕ ਮਾਨੋ ਤਾਹਿ ਤਨ। ਸੁਆਮੀ ਕੋ ਗ੍ਰਜਉ ਸਦਾ, ਸੁਆਨ ਜਤ ਨਾਹਿ ਨੇਤ। ਨਾਨਕ ਬਿਧ ਹਰ ਭਜੋ, ਇਕ ਮਨ ਹੋਏ ਕਚੇਤ। ਤੀਰਥ ਵਰਤ ਹਰ ਦਾਨ ਕਰ, ਮਨ ਮੈਂ ਤਰੈ ਗੁਮਾਨ। ਨਾਨਕ ਨ ਬਲ ਜਾਤ ਦੈ, ਜਿਉ ਤੂੰ ਜਾਰੇ ਇਸ਼ਨਾਨ। ਸਿਰ ਕੰਬਿਓ ਬਗ ਡਗਮਗੇ, ਨੈਣ ਜੋਤ ਦੇਨ। ਕਹੁ ਨਾਨਕ ਬਿਧ ਭਈ, ਤਉ ਨਰ ਰਸ ਲੀਨ। ਨਿਜ ਘਰ ਦੇਖਿਓ ਜਗਤ ਮੈਂ, ਕੋ ਕਾਹੂ ਕੋ ਨਾਹਿ। ਨਾਨਕ ਥਿਰ ਹਰ ਭਗਤ ਹੈ, ਤੈ ਰਾਖੋ ਮਨ ਮਾਹੇ। ਜਗ ਰਚਨਾ ਸਭ ਝੂਠ ਹੈ, ਜਾਨ ਲਿਓ ਮੀਤ। ਕਹੈ ਨਾਨਕ ਥਿਰ ਨਾਰ, ਜਿਉ ਬਾਲੁ ਰਾਮ ਗਇਓ ਰਾਵਨ ਗਇਓ, ਜਾ ਕੋ ਬਹੁ ਪਰਵਾਰ। ਕਹੁ ਨਾਨਕ ਥਿਰ ਕਛ ਨਹੀਂ, ਸੁਪਨ ਜਿਉ ਸੰਸਾਰ। ਚਿੰਤਾ ਤਾ ਕੀ ਕੀਜੀਐ, ਜੋ ਅਨਹੋਨੀ ਆਏ। ਇਹ ਮਾਰਗ ਸੰਸਾਰ ਕੋ, ਨਾਨਕ ਥਿਰ ਨਹੀਂ ਕੋਇ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਇ ਲੈ, ਛਾਡ ਸਗਲ ਜੰਜਾਲ। ਦੋਹਰਾ। ਬਲ ਛਿੜਕਿਓ ਬੰਧਨ ਪਰੇ, ਕਛੁ ਨਾਦ ਪਾਏ। ਕਹੁ ਨਾਨਕ ਅਬੋਟ ਹਰ, ਗਜ ਜਿਉ ਸਹਾਇ। ਬਲ ਬੰਧਨ ਛੁਟੇ, ਸਭ ਕਿਛ ਹੋਤ ਪਾਏ। ਨਾਨਕ ਸਭ ਕਿਛ ਤੁਮਰਾ ਹੱਥ ਮੈਂ, ਮਈਆ ਸਾਏ, ਸੰਗ ਸਗਾ ਸਭ ਤਜ ਗਏ, ਕੋ ਨ ਨਿਭਿਓ ਸਾਧ। ਕਹੁ ਨਾਨਕ ਬਿਪਦ ਮੈਂ ਟੇਕ ਰਾਗ ਨਾਦ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਕਹੁ ਨਾਨਕ ਜਗਤ ਮੈਂ ਕਿਨ ਜਪਿਆ ਗੁਰ ਮੰਦ। ਰਾਮ ਨਾਮ ਹਰ ਮੈਂ ਗਇਓ, ਜਾ ਕੈ ਸਮ ਨਹੀਂ ਕੋਇ। ਜੈ ਸਿਮਰਤ ਸੰਕਟ ਮਿਟੈ, ਦਰਸ ਦੁਆਰਾ। ਰਾਮ ਨਾਮ ਹਰ ਮੈਂ ਗਇਓ, ਜਾ ਕੈ ਸਮ ਨਹੀਂ ਕੋਇ। ਜੈ ਸਿਮਰਤ ਸੰਕਟ ਮਿਟੈ, ਦਰਸ ਦੁਆਰਾ। ਮੁੰਦਾਵਣੀ ਮਹਲਾ ਪੰਜਵਾਂ। ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ। ਅੰਮ੍ਰਿਤ ਨਾਮ ਠਾਕੁਰ ਕਾ ਪਇਓ, ਜਿਸ ਕਾ ਸਭ ਆਧਾਰੋ। ਜੇ ਕੋ ਖਾਵੇ ਜੇ ਕੋ ਭੁੰਜੈ, ਤਿਸ ਕਾ ਹੋਇ ਉਧਾਰੋ। ਇਹ ਵਸਤ ਤਜੀ ਨ ਜਾਈ, ਨਿਤ ਨਿਤ ਰਖ ਉਰ ਧਾਰੋ। ਤਮ ਸੰਸਾਰ ਚਰਨ ਲਾਗ ਤਾਰੀਐ, ਸਭ ਨਾਨਕ ਬ੍ਰਹਮ ਪਸਾਰੋ। ਸਲੋਕ ਮਹਲਾ ਪੰਜਵਾਂ। ਤੇਰਾ ਕੀਤਾ ਜਾਤ ਨਾਹੀ, ਮਨ ਜਗ ਕੀ ਦਾਈ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪ ਦਰਸ ਪਇਆਈ। ਤਰਸ ਪਿਆ ਮੈਂ ਰਾਮ ਦਾਈ, ਸਤਿਗੁਰ ਸਾਜਣ ਮਿਲਿਆ, ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਤਰਸ ਪਿਆ ਮੈਂ ਰਾਮ ਦੋਈ, ਸਤਿਗੁਰ ਸਾਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਇਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਹਲਾ ਰਾਗ ਏਕ ਸੰਗ ਪੰਚ ਬਰੰਗਨ, ਸੰਗ ਲਾਪੈ ਆਠੋ ਨੰਦਨ। ਪ੍ਰਥਮ ਰਾਗ ਪੈਰੋ ਵੈ ਕਰਈ, ਪੰਜ ਰਾਗਨੀ ਸੰਗ ਉਚਾਰਈ। ਪ੍ਰਥਮ ਬਾਰਵੀਂ ਬਿਲਾਵਲੀ, ਪੁਨਿਆ ਕੀ ਗਾਵੈ ਬੰਗਲੀ। ਪੁਨੈ ਸਲੇਕੀ ਕੀ ਬਈ ਵਾਰੀ, ਏ ਪੈਰੋ ਕੀ ਪਾਂਚਾ ਨਾਰੀ। ਪੰਚਮ ਰੰਗ ਸਾਖ ਸੁਨਾਵੈ, ਬੰਗਾਲ ਮਦ ਮਦ ਗਾਵੈ। ਲਲਤ ਬਿਲਾਵਲ ਗਾਵਈ, ਆਪਣੀ ਆਪਣੀ ਬਾਤ। ਅਸ਼ਟ ਪੁੱਤਰ ਪੈਰਵ ਕੇ, ਗਾਵੈ ਗਾਇਨ ਪਾਤਰ। ਦੁਤਿਆ ਮਾਲ ਕੋ ਸਕ ਲਾਭੈ, ਸੰਗ ਰਾਗਨੀ ਪਾਂਚੋ ਥਾਪੈ। ਗੋਂਡ ਕਰੀ ਹਰ ਦੇਵ ਗੰਧਾਰੀ, ਗੰਧਾਰੀ ਸੀ ਉਦੀ ਉਚਾਰੀ। ਤਨਾ ਸਰੀ ਏ ਪਾਂਚੋ ਗਾਈ, ਮਾਲ ਰਾਗ ਕੋ ਸੰਗ ਸੰਗ ਲਾਈ। ਮਾਰੋ ਮਸਤ ਅੰਗ ਮੇ ਵਾਰਾ, ਪ੍ਰਬਲ ਚੰਡ ਕਾ ਸਕ ਵਾਰਾ। ਖਕਟਿਆ ਬਾਰਾਨੰਦ ਗਾਏ, ਅਸ਼ਟਮਾਲ ਕੋ ਸਕ ਸੰਗ ਲਾਏ। ਪੁਨ ਆਇਓ ਇੰਡੋਲ, ਪੰਜ ਨਾਰ ਸੰਗ ਅਸ਼ਟ ਸਤ, ਉਠਾ ਦਾਨ ਕਲੋਲ। ਗਾਨ ਤਾਰ ਮਿਲਾਵਈ, ਤੇਲੰਗੀ ਦੇਵ ਕਰੀ ਆਈ। ਬਸੰਤੀ ਸੰਦੂਰ ਸੁਆਈ, ਸਰਸ ਅਹੀਰੀ ਲੈ ਪਾਰ ਜਾ, ਸੰਗ ਲਾਈ ਪੰਚ ਵਾਰ ਜਾ। ਸੁਰਮਾਨੰਦ ਬਾਸ ਕਰ ਆਏ, ਚੰਦਰ ਬਿੰਬ ਮੰਗਲਨ ਸੁਆਇ। ਸਰਸ ਬਾਨ ਆਏ ਬਿਨੋਦਾ, ਗਾਵੈ ਸਰਸ ਬਸੰਤ ਕਮੋਦਾ। ਅਸ਼ਟਪੁੱਤਰ ਮੈਂ ਕਹਿ ਸਵਾਰੀ, ਪੁਨਿਆਈ ਦੀਪਕ ਕੀ ਵਾਰੀ। ਕਛੇਲੀ ਬੜ ਮੰਜਰੀ, ਟੋਡੀ ਕਈ ਅਲਾਪ। ਕਾਮੋ ਦੀਆ ਗੁਜਰੀ, ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਦਲ ਆਰਾਮਾ, ਕਮਲ ਕੁਸਮ ਚੰਪਕ ਕੇ ਨਾਮਾ।
ਗੌਰਾ ਕਰ ਰਾਖ ਲਿਆਨਾ, ਅਸ਼ਟਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਗ ਵੈ ਗਾਵੇ, ਪਾਂਚ ਸੰਗ ਬਰੰਗਾ ਨ ਲਾਵੇ। ਬੈਰਾਰੀ ਕਰਨਾਟੀ ਦਰੀ, ਗੌਰੀ ਗਾਵੇ ਆਸਾਵਰੀ। ਤਾ ਬਾਜਾ ਸਿੰਧ ਵੀ ਅਲਾਪੀ, ਸ੍ਰੀ ਰਾਗ ਸਿਉ ਬਾਜਾ ਥਾਪੀ। ਸਾਲੂ ਸਾਰਗ ਸਾਗਰਾ, ਆਰ ਗੋਂਡ ਗੰਭੀਰਾ। ਅਸ਼ਟ ਗੋਤਰ ਸ੍ਰੀ ਰਾਗ ਗਏ, ਗੋਂਡ ਕੋ ਮੀਰ। ਖਸ਼ਟ ਮੇਘ ਰਾਗ ਵੈ ਗਾਵੇ, ਪਾਂਚੋ ਸੰਗ ਬਰੰਗਨ ਲਾਵ। ਸੋਰਠ ਗੋਂਡ ਮਲਾਰੀ ਤੁਨੀ, ਪੁਨ ਗਾਵੇ ਆਸਾ ਗੁਣ ਗੁਨੀ। ਊਜੈ ਸਰ ਸਾਬਨ ਕੀਨੀ। ਮੇਘ ਰਾਗ ਸਿਉ ਬਾਜਾ ਜਿਨੀ, ਬੈਰਾ ਦਰ ਗਜ ਦਰ ਕੇ ਦਾਰਾ। ਜਬਲੀ ਦਰ ਨਾਟਿਆ ਜਲ ਦਾਰਾ। ਪੁਨ ਗਾਵੇ ਸ਼ੰਕਰ ਸ਼ਾਮਾ। ਮੇਘ ਰਾਗ ਬੋਧਰਨ ਗੇ ਨਮਾ, ਖਸ਼ਟ ਰਾਗ ਅਨ ਗਾਏ, ਸੰਗ ਰਾਗ ਨੀਂਦ। ਸਭ ਪੁੱਤਰ ਰਾਗਨ ਗੇ, ਅਠਾਰਾਂ ਦਸ ਵੀਹ। ਖਸ਼ਟ ਰਾਗ ਅਨ ਗਾਏ, ਸੰਗ ਰਾਗ ਨਿਦ। ਸਭ ਪੁੱਤਰ ਰਾਗਨ ਅਠਾਰਾਂ ਦਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ। ਗੁਰਬਾਨ ਅਕਾਲ ਦੇ ਗੁਰੂ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖੇ ਜੀ ਮਹਾਰਾਜ।